ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਆਪਣੇ ਆਲੂ ਦੀ ਪਟਾਈ ਚਿਪਸੋਨਾ ਬੰਨ ਦੀ। ਮਾਜਰੀ ਵਾਲੀ ਮੋਟਰ ਤੇ ਉਰੇ ਆਪਣੇ ਚਾਰ ਕਿੱਲੇ ਰਹਿ ਗਏ ਦੀ। ਮੌਸਮ ਆ ਖਰਾਬ ਤੇ ਗੋਲੇ ਗਿਰ ਰਹੇ ਨੇ ਮਾੜੇ ਮਾੜੇ ਧੁੱਪਾਂ 'ਚ। ਬਾਕੀ ਉਹ ਪਰਲੇ ਪਾਸੇ ਮੀਂਹ ਪੈ ਰਿਹਾ ਪੂਰਾ ਜ਼ਿਆਦਾ ਦੱਬ ਕੇ, ਉਹ ਦੇਖੋ ਸਾਹਮਣੇ। ਬਾਕੀ ਆਪਾਂ ਲੈ ਕੇ ਆਏ ਦੀ ਚਾਹ ਲੇਬਰ ਦੀ, ਰੋਟੀ ਖਾ ਰਹੇ ਨੇ ਬੰਦੇ। ਬਾਕੀ ਉਹ ਉੱਪਰਲੇ ਪਾਸੇ ਬਹੁਤ ਜ਼ਿਆਦਾ ਬੱਦਲ ਹੋਇਆ ਆ। ਬਹਿ ਕੇ ਖਾ ਲਓ ਰੋਟੀ। ਬਾਕੀ ਇੱਧਰਲੇ ਪਲਾਟ 'ਚ ਆਪਾਂ ਬੀਜਤੀ ਤੀ ਮੱਕੀ, ਇਹ ਪਹਿਲਾਂ ਪੱਟ ਲਿਆ ਤੀ, ਇਹਦੀ ਬੇਲ ਵਢਾ ਕੇ ਰੱਖੀ ਹੋਈ ਸੀ ਚਿਪਸੋਨਾ ਬੰਨ ਦੀ। ਤੇ ਬਾਕੀ ਟਰੈਕਟਰ ਵੀ ਖੇਤ 'ਚ ਖੜੇ ਨੇ, ਜਿਹੜਾ ਮਾਲ ਖੇਤ 'ਚ ਪਿਆ ਪੱਟਿਆ ਉਹ ਕਰਾਂਗੇ ਲੋਡ। ਤੇ ਤਰਪਾਲ ਵੀ ਮੰਗਾਈ ਆ ਪਿੰਡੋਂ। ਤੇ ਮੀਂਹ ਆ ਗਿਆ ਦੇਖੋ, ਕਣੀਆਂ ਪੈਂਦੀਆਂ। ਬਾਕੀ ਆ ਮੱਕੀ ਵਧੀਆ ਜੰਮੀ ਆ ਆਪਣੀ ਪੂਰੀ। ਪਿੰਡ ਤਾਂ ਆਪਣੇ ਕਾਫੀ ਗੋਲੇ ਪੈ ਰਹੇ ਨੇ ਤੇ ਉਰੇ ਤਾਂ ਕਣੀਆਂ ਹੀ ਨੇ ਮਾੜੀਆਂ ਮੋਟੀਆਂ ਮੋਟਰ ਤੇ। ਇਹ ਮੋਟਰ ਹੈਗੀ ਆ ਆਪਣੀ ਪਿੰਡ ਤੋਂ ਤਿੰਨ ਕਿਲੋਮੀਟਰ ਦੂਰ। ਬਾਕੀ ਪਿੰਡ ਕਰਿਆ ਦੀ ਫੋਨ, ਬਹੁਤ ਜ਼ਿਆਦਾ ਗੋਲੇ ਪੈ ਰਹੇ ਨੇ ਕੱਲੇ ਸੁੱਕੇ। ਬਾਕੀ ਮੀਂਹ ਦਾ ਕੋਈ ਐਡਾ ਨੁਕਸਾਨ ਨਹੀਂ, ਪਰ ਗੋਲੇ ਨਹੀਂ ਪੈਣੇ ਚਾਹੀਦੇ। ਮੱਕੀਆਂ ਨੂੰ ਵੀ ਨੁਕਸਾਨ ਆ, ਕਣਕਾਂ ਵੀ ਪੱਕ ਪੱਕੀਆਂ ਨੇ, ਵਢਾਈ ਪੈ ਜੂਗੀ ਬਸ ਪੰਦਰਾਂ ਦਿਨ ਤੱਕ। ਗੋਲਿਆਂ ਦਾ ਨੁਕਸਾਨ ਆ ਕਾਫੀ। ਬਾਕੀ ਕਰਦੇ ਆ ਖੇਤ ਚੋਂ ਲੋਡ ਮਾਲ ਜਿਹੜਾ ਪਿਆ ਬੋਰੀਆਂ ਬੂਰੀਆਂ, ਲੇਬਰ ਰੋਟੀ ਖਾ ਲਵੇ। ਤੇ ਆਪਣਾ ਰਹਿੰਦਾ ਪੱਟਣ ਤੋਂ ਇੱਕ ਪਲਾਟ ਰਹਿ ਗਿਆ ਉਹ ਪਰਲਾ, ਜਿੱਥੇ ਟਰੈਕਟਰ ਦੇ ਉੱਪਰਲੇ ਪਾਸੇ ਟਰੈਕਟਰ ਖੜਾ ਏ। ਬਾਕੀ ਦੇਖਦੇ ਆ, ਟਰਾਲੀ ਭਰ ਕੇ ਨਿਕਲਣੀ ਨਹੀਂ, ਖੇਤ ਹੋ ਗਿਆ ਗਿੱਲਾ ਮੀਂਹ ਕਰਕੇ, ਰਾਤ ਵੀ ਪੈ ਗਿਆ ਕਾਫੀ। ਤੇ ਟੋਚਨ ਪਾ ਕੇ ਕੱਢਣੀ ਪੈਣੀ ਆ ਟਰਾਲੀ। ਬਾਕੀ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਬਾਕੀ ਆਹ ਏਰੀਏ 'ਚ ਠੀਕ ਆ ਮੌਸਮ, ਮੀਂਹ ਘੱਟ ਆ। ਕਰੋ ਜੀ ਝਾੜ ਚੈੱਕ ਚਿਪਸੋਨਾ ਬੰਨ ਦਾ। ਤੇ ਲਾਤੀ ਪਟਾਈ ਆਪਾਂ ਦੁਬਾਰਾ। ਤੇ ਮੌਸਮ ਕਦੇ ਬੱਦਲ ਜਿਹਾ ਹੋ ਜਾਂਦਾ, ਕਦੇ ਕਣੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ। ਬਾਕੀ ਇਹਦਾ ਹੋਰ ਵੀ ਪੰਗਾ, ਜੇ ਜ਼ਿਆਦਾ ਮੀਂਹ ਪੈ ਗਿਆ ਨੇ ਖਰਾਬ ਹੋ ਜਾਣਾ ਖੇਤ 'ਚ, ਪਾਣੀ ਦੀ ਝਾਲ ਨਹੀਂ ਝੱਲਦਾ ਬਾਹਲਾ ਇਹ ਚਿਪਸੋਨਾ ਬੰਨ।
ਬਾਕੀ ਜਿਹੜੇ ਹਿਸਾਬ ਨਾਲ ਪਛੇਤਾ ਲਾਇਆ ਹੋਇਆ ਤੀ ਆਲੂ, ਇਹ ਵਧੀਆ ਝਾੜ ਆ ਉਹ ਹਿਸਾਬ ਨਾਲ। ਦੇਖੋ ਦਾਣਾ ਹੀ ਦਾਣਾ ਪਿਆ, ਸਾਈਜ਼ ਵੀ ਵਧੀਆ ਏ। ਲੱਗਿਆ ਹੋਇਆ ਠੇਕੇਦਾਰ ਪੱਟਣ। ਬਾਕੀ ਆਹੀ ਪਲਾਟ ਰਹਿੰਦਾ ਆਪਣਾ ਇੱਕ ਪੱਟਣ ਤੋਂ। ਲੇਬਰ ਵੀ ਆ ਗਈ ਰੋਟੀ ਖਾ ਕੇ, ਲੱਗਦੇ ਨੇ ਚਗਾਈ ਕਰਨ। ਚੱਲਦੀ ਆ ਜੀ ਬਾਹੀ ਖੇਤ ਦੀ, ਬਿਜਾਈ ਕਰ ਰਹੇ ਆ ਪਿੰਡ ਵਾਲੀ ਮੋਟਰ ਤੇ। ਚੱਲਦਾ ਸਾਹਮਣੇ ਟਰੈਕਟਰ ਬਿਜਾਈ ਵਾਲਾ, ਚੱਲਦਾ ਟਮਾਟਰੀ। ਹਲਾਂ ਨਾਲ ਚੱਲਦੀ ਆ ਜੀ ਬਾਹੀ ਮੂਰੇ ਮੂਰੇ। ਇੱਕ ਵਾਰ ਮੀਂਹ ਪੈ ਕੇ ਹਟ ਗਿਆ, ਮਾੜਾ ਮੋਟਾ ਹੀ ਪਿਆ ਏ। ਤੇ ਬਾਕੀ ਉਹ ਸਾਹਮਣੇ ਚੱਲਦੀ ਆ ਬਿਜਾਈ ਅਠਾਰਾਂ ਨੱਬੇ ਬੀਜ ਦੀ। ਤੇ ਜੱਗੀ ਵੀਰਾ ਬਾਹਰ ਆ ਹਲਾਂ ਨਾਲ ਅੱਠ ਸੌ ਪਚਵੰਜਾ। ਤੇ ਪਰਲੇ ਪਾਸੇ ਵੀ, ਪਰਲੇ ਖੇਤ 'ਚ ਵੀ ਵਧੀਆ ਹੋ ਗਈ ਮੱਕੀ ਆਪਣੀ, ਪਹਿਲੇ ਹੀ ਪਾਣੀ ਲੱਗਿਆ ਹੋਇਆ। ਹਾਂ ਜੀ, ਚੱਲਦੀ ਆ ਜੀ ਬਿਜਾਈ ਮੱਕੀ ਦੀ ਅਠਾਰਾਂ ਨੱਬੇ ਦੀ। ਤਕਰੀਬਨ ਬੀਜਿਆ ਗਿਆ ਢਾਈ ਤਿੰਨ ਕਿੱਲਿਆਂ ਦਾ ਗੇੜ। ਚੱਲਦਾ ਸੋਨਾਲੀਕਾ ਟਰੈਕਟਰ ਵੈਕਿਊਮ ਵਾਲੀ ਮਸ਼ੀਨ ਨਾਲ। ਬਾਕੀ ਟਰੈਕਟਰ ਖੜਾਤਾ ਆਪਾਂ ਇੱਧਰ। ਬੈੱਡ ਇਦਾਂ ਦੇ ਬਣ ਰਹੇ ਨੇ, ਹਲਾਂ ਨਾਲ ਬਾਈ ਹੋਈ ਆ ਤੇ ਸੁਹਾਗਾ ਨਹੀਂ ਮਾਰਿਆ ਇਹਦੇ ਉੱਪਰੋਂ, ਸਾਫ਼ ਨਹੀਂ ਹੋਏ ਬੈੱਡ। ਬਾਕੀ ਵਧੀਆ ਹੀ ਨੇ, ਬਸ ਦਾਣਾ ਮਿੱਟੀ 'ਚ ਜਾਣਾ ਚਾਹੀਦਾ। ਬਾਕੀ ਕਿਤੇ ਕਿਤੇ ਦਾਣਾ ਨੰਗਾ ਰਹਿੰਦਾ, ਕਹਿ ਦਿੰਦੇ ਆ ਬਾਈ ਨੂੰ ਥੋੜਾ ਜਿਹਾ ਵੀ ਲਿਫਟ ਹੋ ਡਾਊਨ ਕਰ ਲੂਗਾ।
ਹਾਂ, ਵਧੀਆ ਬੀਜ ਹੁੰਦੀ ਹੈ ਮੱਕੀ, ਵਧੀਆ ਬੀਜ ਹੁੰਦੀ ਹੈ ਮੱਕੀ, ਬੀਜ ਹੁੰਦੀ ਹੈ ਮੱਕੀ। ਵਧੀਆ ਮਸ਼ੀਨ ਆ ਨਾ, ਨਵੇੜਾ ਬਹੁਤ ਛੇਤੀ ਕਰਦੀ ਆ। ਬਾਕੀ ਬਾਈ ਉਹਨਾਂ ਦੀ ਚਾਹ ਲੈ ਕੇ ਆਈ ਦੀ, ਚਾਹ ਪੀਣ ਚੱਲੇ ਨੇ, ਤਿੰਨ ਜਾਣੇ ਆਏ ਤੀ। ਬਾਕੀ ਉਹ ਖੜੇ ਨੇ ਦੋ ਜਾਣੇ। ਹੈਂ,
ਕੰਮ ਹੈਗਾ।
ਕਿਹੜਾ ਇਹ ਕੋਏ ਲਾਉਣੇ ਪੈਣਗੇ ਤਾਂ। ਮੋਟਰ ਤੇ ਆਏ ਤੀ ਗੇੜਾ ਮਾਰਨ ਮੱਕੀ ਵੱਲ, ਤੇ ਉਧਰ ਹੋ ਰਹੀ ਆ ਮੱਕੀ ਦੀ ਬਿਜਾਈ। ਤੇ ਬਾਕੀ ਹਲੇ ਮੌਸਮ ਥੋੜਾ ਜਿਹਾ ਗੜਬੜੀ ਹੋ ਆ, ਬੱਦਲ ਜਿਹਾ ਫੇਰ ਹੋਇਆ ਹੋਇਆ। ਬਾਕੀ ਆਪਣੇ ਆਪਣੇ ਏਰੀਏ 'ਚ ਦੱਸਿਓ ਵੀ ਬਚਾਅ ਏ ਗੋਲੇ ਗੂਲਿਆਂ ਤੋਂ, ਵੀ ਕਿਸੇ ਪਾਸੇ ਪਏ ਤਾਂ ਨਹੀਂ, ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ। ਆਪਣੇ ਤਾਂ ਬਚਤ ਆ। ਬਾਕੀ ਮੀਂਹ ਵਧੀਆ ਪੈ ਗਿਆ। ਮੱਕੀਆਂ 'ਚ ਜਿਹੜੀ ਮਾੜੀ ਮੋਟੀ ਸੁੰਡੀ ਸਾਂਡੀ ਦੀ ਝੜ ਗਈ ਹੋਣੀ ਆ, ਰਾਤ ਕਾਫੀ ਹਵਾ ਚੱਲੀ ਆ। ਕੱਲ੍ਹ ਨੂੰ ਸਪਰੇਅ ਕਰਾਉਣੇ ਆ ਉਰੇ ਕੱਖਾਂ ਦੀ। ਆ ਦੇਖੋ ਹੋਇਆ ਹੋਇਆ ਵਿੱਚ ਵਿੱਚ ਲੋਟਸ ਤੇ ਇੰਟਰਾਜਨ ਦੋਨਾਂ ਦੀ ਮਿਲਾ ਕੇ। ਤਕਰੀਬਨ ਮੱਕੀ ਵਧੀਆ ਖੜੀ ਆ, ਪੂਰਾ ਗਿੱਲਾ ਹੋਇਆ ਹੋਇਆ ਹੇਠੋਂ ਮੀਂਹ ਕਰਕੇ। ਤੇ ਇਸ ਤੋਂ ਬਾਅਦ ਫਿਰ ਪਾਵਾਂਗੇ ਰੇਹ ਸਪਰੇਅ ਕਰਾ ਕੇ। ਇਹ ਖੇਤ 'ਚ ਆਪਾਂ ਸਵਾਹ ਪਵਾਈ ਤੀ, ਵਧੀਆ ਖੜੀ ਆ ਪੂਰੀ ਮੱਕੀ। ਆਪਣਾ ਨੌ ਕਿੱਲਿਆਂ ਦਾ ਪਲਾਟ ਆ ਇਹ।